ਹੈ, ਇਹਦੇ ਬਾਰੇ ਥੋੜਾ ਵਿਚਾਰ।
ਅੱਜ ਵੀਰੇ ਮੈਂ ਇੱਥੇ ਨੌਸ਼ਹਿਰਾ ਪੰਨੂਆਂ ਜਿਹੜੀ ਮਾਰਕੀਟ ਕਮੇਟੀ ਹੈ, ਇੱਥੇ ਸਰਦਾਰ ਹਰਜੀਤ ਸਿੰਘ ਸੰਧੂ ਉਹਨਾਂ ਦੀ ਤਾਜਪੋਸ਼ੀ ਤੇ ਇੱਥੇ ਆਏ ਆ। ਉਹਨਾਂ ਦੀ ਤਾਜਪੋਸ਼ੀ ਹੋਈ ਹੈ, ਮੈਂ ਉਹਨਾਂ ਨੂੰ ਮੁਬਾਰਕਬਾਦ ਦੇਣ ਲਈ ਇੱਥੇ ਆਇਆ।
ਸਰ, ਇੱਕ ਚੀਜ਼ ਵੇਖਣ ਮਿਲਦੀ, ਹੁਣ ਜਿਮਨੀ ਚੋਣਾਂ ਆ ਚੁੱਕੀਆਂ ਨੇ ਫਿਰ ਦੁਬਾਰਾ ਤੋਂ, ਤਾਂ ਕਿਸ ਤਰ੍ਹਾਂ ਸਰ ਉਹ ਜਿਮਨੀ ਚੋਣਾਂ ਦਾ ਤੁਹਾਡੇ ਨੂੰ ਕਿਸ ਤਰ੍ਹਾਂ ਵੇਖਣ ਨੂੰ ਮਿਲਦਾ ਪਿਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ?
ਜਿਮਨੀ ਚੋਣ ਵੀਰੇ ਬੜੀ ਸ਼ਾਨ ਨਾਲ ਜਿਹੜੀ ਆਮ ਆਦਮੀ ਪਾਰਟੀ ਜਿੱਤੂਗੀ ਅਤੇ ਮੈਂ ਸਮਝਦਾ ਇੱਕ ਵਿਰੋਧੀਆਂ ਨੂੰ ਅਹਿਸਾਸ ਹੋ ਜਾਊਗਾ ਕਿ ਜਿਹੜੀ ਆਮ ਆਦਮੀ ਪਾਰਟੀ ਉਹਨੂੰ ਲੋਕ ਕਿੰਨਾ ਪਿਆਰ ਕਰਦੇ ਆ। ਬੜੀ ਵੱਡੀ ਲੀਡ ਤੇ ਜਿਹੜੀ ਉਹ ਚੋਣ ਨੂੰ ਅਸੀਂ ਜਿੱਤਾਂਗੇ।
ਧੁੰਨ ਸਾਹਿਬ, ਤੁਸੀਂ ਇੱਥੇ ਪਹੁੰਚੇ ਤਾਜਪੋਸ਼ੀ ਤੇ, ਤੇ ਬਹੁਤ ਸਾਰੇ ਵਰਕਰ ਹੱਲੇ ਅਜਿਹੇ ਵੀ ਨੇ ਸੰਧੂ ਸਾਹਿਬ ਵਾਂਗ ਜਿਨ੍ਹਾਂ ਨੂੰ ਕੋਈ ਜ਼ਿੰਮੇਵਾਰੀ ਨਹੀਂ ਮਿਲੀ, ਤਾਂ ਪਾਰਟੀ ਵੱਲੋਂ ਬੋਲਦੇ ਹੋਏ ਕੀ ਕਹਿਣਾ ਚਾਹੋਗੇ?
ਮੇਰੇ ਵੀਰ, ਤੁਸੀਂ ਇੱਕ ਗੱਲ ਵੇਖੋ, ਇਹ ਆਮ ਆਦਮੀ ਪਾਰਟੀ ਹੈ ਜਿਹੜੀ ਆਪਣੇ ਵਰਕਰਾਂ ਨੂੰ, ਆਪਣੇ ਵਲੰਟੀਅਰਾਂ ਨੂੰ ਬਗੈਰ ਕਹਿਣ ਤੋਂ, ਉਹਨਾਂ ਨੂੰ ਕਹਿਣ ਦੀ ਲੋੜ ਹੀ ਨਹੀਂ ਪੈਂਦੀ, ਜਿੱਥੇ ਜਿੱਥੇ ਵੀ ਪੋਸਟਾਂ ਵਿਹਲੀਆਂ ਉਹਨਾਂ ਨੂੰ ਆਪ ਐਡਜਸਟ ਕਰ ਰਹੀ ਹੈ। ਜਿਵੇਂ ਸੰਧੂ ਸਾਹਿਬ ਉਹਨਾਂ ਨੂੰ ਚੇਅਰਮੈਨੀਆਂ ਦੇ ਕੇ ਨਵਾਜਿਆ, ਜਿਹੜੇ ਬਾਕੀ ਵੀ ਸਾਡੇ ਵਰਕਰ ਜਾਂ ਵਲੰਟੀਅਰ ਜਿਨ੍ਹਾਂ ਨੂੰ ਮਾਣ ਸਨਮਾਨ ਨਹੀਂ ਮਿਲਿਆ, ਇੱਕ ਇੱਕ ਵਰਕਰ ਤੇ ਵਲੰਟੀਅਰ ਨੂੰ ਜਿਹੜਾ ਮਾਣ ਅਤੇ ਸਨਮਾਨ ਪਾਰਟੀ ਦੇਊਗੀ, ਕਿਉਂਕਿ ਪਾਰਟੀ ਦੇ ਧਿਆਨ 'ਚ ਸਾਰਾ ਕੁਝ। ਬਹੁਤ ਜਲਦੀ ਬਾਕੀ ਰਹਿੰਦੇ ਵੀਰਾਂ ਨੂੰ ਵੀ ਜਿਹੜਾ ਉਹਨਾਂ ਦਾ ਇੱਜ਼ਤ ਅਤੇ ਮਾਣ ਉਹਨਾਂ ਨੂੰ ਦਿੱਤਾ ਜਾਊਗਾ।
ਧੁੰਨ ਸਾਹਿਬ।